ਆ ਪਿੰਡ ਹੈ। ਅੱਜ ਮੈਂ ਕਹਿਣਾ ਚਾਹਣਾ ਹੈ, ਜਿਹੜਾ ਲੌਂਗੋਵਾਲ ਹਲਕਾ ਹੈ, ਉਹ ਸੁਨਾਮ ਪਿੰਡ ਜਿਹੜਾ ਹੈਗਾ, ਨਗਰ ਕੌਂਸਲ ਹੈ, ਉਹ ਸੁਨਾਮ ਹਲਕੇ ਤੋਂ ਹੈ, ਵਿੱਚ ਹੈ। ਤੇ ਸੁਨਾਮ ਹਲਕੇ ਦੇ ਜੋ ਐਮਐਲਏ ਬਣਿਆ ਹੈ, ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉੱਥੋਂ ਦਾ, ਇੱਥੋਂ ਦਾ ਐਮਐਲਏ ਹੈ, ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ। ਸੋ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਸਭ ਤੋਂ ਵੱਡਾ ਨਗਰ ਕੌਂਸਲ ਦੇ ਪ੍ਰਧਾਨ ਬੀਬੀ ਪਰਮਿੰਦਰ ਕੌਰ ਬਰਾੜ ਅੱਜ ਸਮੁੱਚੀ ਟੀਮ ਨਾਲ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰਕੇ ਪੰਜਾਬ ਨੂੰ ਬਚਾਉਣ ਖਾਤਰ, ਪੰਜਾਬ ਵਿੱਚ ਵਾਪਸ ਅਮਨ ਸ਼ਾਂਤੀ, ਪੰਜਾਬ ਵਿੱਚ ਵਾਪਸ ਤਰੱਕੀ ਲਿਆਉਣ ਵਾਸਤੇ ਉਹ ShiromaniAkaliDal ਵਿੱਚ ਸ਼ਾਮਿਲ ਹੋਏ ਹਨ। ਇਹਨਾਂ ਦੇ ਸਹੁਰਾ ਸਾਹਿਬ ਹੈ ਸਹੁਰਾ ਸਾਹਿਬ
ਨਾ, ਹਾਂਜੀ ਹਾਂ, ਇਹਨਾਂ ਸਹੁਰਾ ਸਾਹਿਬ, ਜਥੇਦਾਰ
ਹਾਂਜੀ ਭਾਈ,
ਜਥੇਦਾਰ ਕਰਮ ਸਿੰਘ ਜੀ ਆ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰਾਂ ਚੋਂ ਹੈ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਜੜ ਸੰਗਰੂਰ ਜ਼ਿਲ੍ਹੇ ਚ ਓਰੀਜਨਲ ਉਦੋਂ ਤੋਂ ਹੀ ਸ਼ੁਰੂ ਕੀਤਾ ਹੈ, 12 ਤੋਂ।
12 ਤੋਂ ਜੀ,
ਉਹਨਾਂ ਦੇ ਇਹਨਾਂ ਦੇ ਧਰਮ
ਆ ਸੀ
ਇਹਨਾਂ ਦਾ ਬੇਟਾ ਹੈ ਜੀ,
ਇਹ ਬੇਟਾ ਜੀ
ਆ ਇਹਨਾਂ ਦਾ ਬੇਟਾ ਹੈ ਤੇ ਇਹਨਾਂ ਦਾ ਪਤੀ ਹੈ
ਗਗਨ
ਕਮਨਪਾਲ ਸਿੰਘ ਬਰਾੜ, ਕਰਮ ਕਰਮ
ਕਰਮ
ਨਹੀਂ, ਕਮਲ,
ਕਮਲ ਕਮਲਪਾਲ ਸਿੰਘ ਬਰਾੜ ਬੇਟਾ।
ਕਮਲਪਾਲ ਬੇਟਾ ਜੀ,
ਤੇ ਨਾਲ ਹੀ ਇਹਨਾਂ ਦੇ ਨਾਲ ਜਿੰਨੀ ਇਹਨਾਂ ਦੀ ਟੀਮ ਹੈ, ਦੇਖੋ ਨਗਰ ਕੌਂਸਲ ਦੇ ਪ੍ਰਧਾਨ ਲਗਾਤਾਰ ਫਾਊਂਡਰ ਮੈਂਬਰ ਪਰਿਵਾਰ, ਤੇ ਉਹਨਾਂ ਦੇ ਨਾਲ ਜਿੰਨੇ ਵੀ, ਇੱਕ ਇਹਨਾਂ ਦਾ ਮੀਡੀਆ ਦਾ ਵੀ ਹੈਗਾ ਗਗਨ ਸਤੀਪੁਰਾ, ਜੋ ਮੀਡੀਆ ਦਾ ਹੈੱਡ ਹੈ ਉਹ ਵੀ।
ਗਗਨ ਸਤੀਪੁਰਾ
ਤੇ ਮੈਨੂੰ ਹੁਣੀ ਦੱਸ ਰਹੇ ਸੀ ਕਿ 15-20 ਸਰਪੰਚ, ਕਿਉਂਕਿ ਅਚਾਨਕ ਹੀ ਮੈਂ ਤਾਂ ਇੱਧਰ ਟੱਪ ਰਿਹਾ ਸੀ, ਮੈਨੂੰ ਉਹਨਾਂ ਨੇ ਖਬਰ ਆਈ ਕਿ ਤੁਸੀਂ ਉੱਥੇ ਆਓ ਇੱਥੇ, ਮੈਂ ਆ ਗਿਆ। ਤੇ 15-20 ਸਰਪੰਚ ਅਮਨ ਅਰੋੜੇ ਦੇ ਛੱਡਣ ਲੱਗੇ। ਅਮਨ ਅਰੋੜਾ ਪਤਾ ਕਰ ਲਾ ਹੁਣ, ਤੁਸੀਂ ਹੈਰਾਨ ਰਹਿ ਜਾਓਗੇ। ਮੇਰੇ ਆਉਣ ਤੋਂ ਤਕਰੀਬਨ ਅੱਧਾ ਘੰਟਾ, ਅੱਧਾ ਘੰਟਾ ਪਹਿਲੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਇਹਨਾਂ ਦੇ ਘਰੇ
ਅੱਧਾ ਘੰਟਾ ਪਹਿਲਾਂ,
ਆ ਕੇ ਗਏ,
ਆ ਕੇ ਗਿਆ, ਬੇਨਤੀ ਕਰਨ ਵਾਸਤੇ, ਮਿੰਨਤਾਂ ਕਰਕੇ ਗਿਆ। ਇੰਨੀ ਵੱਡੀ ਇੰਪੋਰਟੈਂਸ ਇਸ ਪਰਿਵਾਰ ਦੀ ਹੈ, ਕਿਉਂਕਿ ਇਹ ਮੈਂ ਪਰਿਵਾਰ ਨਾਲ ਗੱਲ ਕਰ ਰਿਹਾ ਸੀ, ਕਹਿੰਦਾ ਜੀ ਇੰਨਾ ਦੁਖੀ ਕਰਤਾ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ, ਤੁਸੀਂ ਦੇਖੋ, ਜਿਸ ਮਾਹੌਲ ਨਾਲ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਗਿਆ ਸੀ ਇੱਕ ਬਦਲਾਅ ਦੇ ਨਾਂ ਤੇ, ਪਰ ਆਹ ਸਾਰੇ ਠੱਗ ਇਕੱਠੇ ਹੋ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਧੋਖੇ ਨਾਲ ਬਣਾ ਲਈ, ਲੋਕਾਂ ਦੀਆਂ ਉਮੀਦਾਂ ਦੇ ਖਿਲਾਫ ਕੰਮ ਕਰਨ ਲੱਗ ਗਏ। ਆ 4 ਸਾਲਾਂ 'ਚ ਐਜਾ ਹਾਲਾਤ ਬਣਾਤੇ ਕਿ ਪੰਜਾਬ ਬਹੁਤ ਹੀ ਪਿੱਛੇ ਚਲੇ ਗਿਆ। ਸੋ ਬੜੀ ਖੁਸ਼ੀ ਹੈ ਜਿਹੜਾ ਨਵਾਂ ਸਾਲ 2026 ਸ਼ੁਰੂ ਹੋਇਆ ਹੈ। ਜਥੇਦਾਰ ਜੀ, ਤੁਸੀਂ ਸ਼ੁਰੂਆਤ ਕਰਤੀ ਹੈ, ਉਹ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਹਲਕੇ ਚੋਂ, ਤੇ ਹੁਣ ਤਿਆਰੀ ਵਿੱਢ ਲਓ, ਕਿਸੇ ਨੇ ਆਮ ਆਦਮੀ ਪਾਰਟੀ 'ਚ ਨਹੀਂ ਰਹਿਣਾ ਇਸ ਸਾਲ ਦੇ ਅਖੀਰ ਤੱਕ।
ਖਿੜ ਜੋ ਜ਼ੋਰ ਦਾ 27 ਤੱਕ ਦਾ
ਸਾਰਾ ਐਮਸੀ ਵੀ ਤਿਆਰ ਨੇ ਜੀ।
ਤੁਸੀਂ ਤਾਂ ਕਹਿਣਾ ਹੈ ਝਾੜੂ ਤੀਲਾ ਤੀਲਾ ਨਹੀਂ, ਤੀਲਾ ਵੀ ਨਹੀਂ ਦਿਖਣਾ।
ਦੇਖਣਾ ਜੀ, ਬਿਲਕੁਲ।
ਐ ਜਿਹਾ ਨੁਕਸਾਨ ਪੰਜਾਬ ਦਾ ਕੀਤਾ ਹੈ। ਮੈਂ ਸਮੁੱਚੇ ਬਰਾੜ ਪਰਿਵਾਰ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਰਦਾ ਤੇ ਹੱਥ ਜੋੜ ਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਆਓ ਇਹਨਾਂ ਝਾੜੂ ਵਾਲਿਆਂ ਦਾ ਖਹਿੜਾ ਛੁਡਾ ਕੇ ਆਪਣੇ ਪੰਜਾਬ ਨੂੰ ਬਚਾਈਏ, ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਰਾੜ ਸਾਹਿਬ ਕਹਿੰਦੇ ਨੀਲੀ ਪੱਗ ਨੂੰ ਤਰਸਿਆ ਪਿਆ ਸੀ ਮੈਂ ਤਾਂ। ਇੱਕ ਮਿੰਟ ਜੀ, ਮਿਲਾ ਦੇ ਫੋਟੋ।
ਹੁਣ ਐਂ ਕਰੋ, ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ।
ਮੇਰੀ ਗੁਜ਼ਾਰਿਸ਼ ਹੈ।
ਇੱਕ ਮਿੰਟ ਸੁਣ ਲਓ ਯਾਰ, ਪ੍ਰਧਾਨ ਜੀ ਸੁਣੋ।
ਜਿਹਨੇ ਜਿਹਨੇ ਫੋਟੋ ਖਿਚਾਉਣੀ ਹੈ, ਮੈਂ ਇੱਥੇ ਬੈਠਾ ਹਾਂ। ਇੱਕ ਇੱਕ ਕਰਕੇ ਆਈ ਚੱਲੋ, ਭਾਵੇਂ ਰਾਤ ਦੇ 12 ਵਜੇ, ਮੈਂ ਇੱਥੇ ਬੈਠਾ। ਆ ਜਿਹੜਾ ਗੜ੍ਹ ਹੁੰਦਾ ਸੀ ਆਮ ਆਦਮੀ ਪਾਰਟੀ, ਜੇ ਗੜ੍ਹ ਹੀ ਹਿੱਲ ਗਿਆ, ਨੀਹਾਂ ਹਿੱਲ ਗਈਆਂ, ਤਾਂ ਬਚਣਾ ਕੀ ਹੈ? ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਇਹਨਾਂ ਦੀ ਲੀਡਰਸ਼ਿਪ ਅਕਾਲੀ ਦਲ ਸ਼ਾਮਲ ਹੋਈ ਸੀ, ਕਿਉਂਕਿ ਸਾਰਿਆਂ ਦੇ ਮਨ 'ਚ, ਪੰਜਾਬ ਦੇ ਲੋਕਾਂ ਦੇ ਮਨ 'ਚ ਇੱਕੋ ਹੀ ਗੱਲ ਹੈ, ਪੰਜਾਬ ਨੂੰ ਬਚਾ ਲਈਏ। ਤੇ ਪੰਜਾਬ ਨੂੰ ਇਕੱਲੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਪੰਜਾਬ ਦੇ ਲੋਕਾਂ ਦੀ ਪਾਰਟੀ, ਖਾਲਸਾ ਪੰਥ ਦੀ ਜਥੇਬੰਦੀ ਉਹੀ ਬਚਾ ਸਕਦੀ ਹੈ, ਕਿਉਂਕਿ ਜਿਸ ਦੇ ਰਾਜ ਵਿੱਚ ਪੰਜਾਬ ਬਣਿਆ, ਉਹ ਰਾਜ ਫਿਰ ਤੋਂ ਯਾਦ ਕਰਨ ਲੱਗੇ ਲੋਕ।